ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਜਿੱਥੇ ਬੱਸਾਂ ਦੇ ਪਰਮਿਟ ਚੈੱਕ ਕੀਤੇ ਗਏ ਨੇ, ਲਾਇਸੈਂਸ ਚੈੱਕ ਹੋਏ ਨੇ। ਦਰਅਸਲ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜਿਹੜੀ ਸਖਤੀ ਹੈ ਉਹ ਵਧਾ ਦਿੱਤੀ ਗਈ ਹੈ ਤੇ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਵਾਹਨਾਂ ਦੀ ਚੈਕਿੰਗ ਵੀ ਹੋ ਰਹੀ ਹੈ ਤੇ ਉੱਚ ਅਧਿਕਾਰੀਆਂ ਦੇ ਵੱਲੋਂ ਇਹ ਵੀ ਆਖਿਆ ਗਿਆ ਕਿ ਇਹ ਵੀ ਯਕੀਨੀ ਬਣਾਇਆ ਗਿਆ ਹੈ ਕਿ ਵਾਹਨਾਂ ਦੇ ਵਿੱਚ ਜਿੰਨੀਆਂ ਸਵਾਰੀਆਂ ਨਿਰਧਾਰਤ ਨੇ ਓਨੀਆਂ ਹੀ ਬੈਠੀਆਂ ਹੋਣ, ਜ਼ਿਆਦਾ ਨਾ ਬੈਠੀਆਂ ਹੋਣ, ਕਿਉਂਕਿ ਇਸ ਦੇ ਨਾਲ ਹਾਦਸਿਆਂ ਨੂੰ ਸੱਦਾ ਦੇਣ ਵਾਲੀ ਗੱਲ ਹੋ ਜਾਂਦੀ ਹੈ। ਇਸੇ ਵਿਚਾਲੇ ਉਹਨਾਂ ਦਾ ਕਹਿਣਾ ਹੈ ਕਿ ਅ, ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸੁਚੇਤ ਕੀਤਾ ਜਾਂਦਾ ਹੈ ਤੇ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਵਰਤਦਿਆਂ ਹੋਇਆਂ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਸਾਡੀ ਰੂਟੀਨ ਦੀ ਚੈਕਿੰਗ ਹੈ ਜੀ। ਅ, ਇਸ ਚੈਕਿੰਗ ਦੇ ਵਿੱਚ ਅਸੀਂ ਖਾਸ ਤੌਰ ਤੇ ਸ਼ਹਿਰ ਦੇ ਵਿੱਚ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਟ੍ਰੈਫਿਕ ਹੈ, ਰੋਡ ਸੇਫਟੀ ਗਾਈਡਲਾਈਨਸ ਦੇ ਨਿਯਮਾਂ ਅਨੁਸਾਰ ਚੱਲੇ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਅਵੇਅਰ ਕਰੀਏ ਕਿ ਜਦੋਂ ਤੁਸੀਂ ਟੂ ਵੀਲਰ ਤੇ ਜਾ ਰਹੇ ਹੋ, ਹੈਲਮਟ ਪਾ ਕੇ ਚਲਾਓ, ਪ੍ਰੋਪਰ ਤੁਹਾਡੇ ਕੋਲ ਤੁਹਾਡਾ ਡਰਾਈਵਿੰਗ ਲਾਇਸੈਂਸ ਹੋਵੇ। ਖਾਸ ਤੌਰ ਤੇ ਕਈ ਵਹੀਕਲਸ ਦੇ ਵਿੱਚ ਮੋਬਾਈਲ ਸੁਣਨ ਲੱਗ ਜਾਂਦੇ, ਸੋ ਇਹਨਾਂ ਚੀਜ਼ਾਂ ਤੋਂ ਅਸੀਂ ਲੋਕਾਂ ਨੂੰ ਅ, ਵਰਜਿਤ ਕਰੀਏ। ਹਾਂਜੀ, ਅਸੀਂ ਪਰਮਿਟਸ ਵਗੈਰਾ ਚੈੱਕ ਕੀਤੇ ਹੈਗੇ ਆ ਬੱਸਾਂ ਦੇ ਵੀ। ਸੋ ਖਾਸ ਤੌਰ ਤੇ ਕਦ- ਅਸੀਂ ਜਿਹੜਾ ਹੈਗਾ ਜਦੋਂ ਚੈਕਿੰਗ ਕਰਦੇ ਹਾਂ ਤਾਂ ਇਹ ਵੀ ਚੈੱਕ ਕਰਦੇ ਹਾਂ ਕਿ ਬੱਸਾਂ ਕੋਲ ਪਰਮਿਟ ਹੈ ਵੈਲਿਡ, ਉਹਨਾਂ ਦਾ ਟੈਕਸ ਭਰਿਆ ਹੋਇਆ ਕਿ ਨਹੀਂ ਭਰਿਆ ਹੋਇਆ।
ਲੋਕ ਵੀ ਕਈ ਵਾਰ ਦੇਖਿਆ ਲਾਸਟ ਟਾਈਮ ਬੱਸਾਂ ਦੀਆਂ ਛੱਤਾਂ ਤੇ ਬੈਠ ਜਾਂਦੇ, ਕੀ ਕਹਿਣਾ?
ਇਹ ਬਹੁਤ ਗਲਤ ਹੈ ਜੀ। ਦੇਖੋ, ਅਸੀਂ ਇਹੀ ਚੀਜ਼ ਚੈੱਕ ਕਰ ਰਹੇ ਹਾਂ ਅੱਜ ਕਿ ਇਹ ਨਾ ਹੋਵੇ ਵੀ ਬੱਸ ਦੇ ਉੱਤੇ ਜਾਂ ਬੱਸ ਕੋਈ ਬੱਸ ਦੇ ਬਾਹਰ ਲਮਕ ਰਿਹਾ ਜਾਂ ਬੱਸ ਦੇ ਉੱਤੇ ਬੈਠ ਰਿਹਾ ਹੈਗਾ। ਸੋ ਜਿੰਨੀਆਂ ਸਵਾਰੀਆਂ ਨਿਰਧਾਰਿਤ ਕੀਤੀਆਂ, ਉਨੀਆਂ ਹੀ ਬੈਠੀਆਂ, ਉਹਨਾਂ ਤੋਂ ਵੱਧ ਨਾ ਹੋਣ। ਸੋ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਇਹ ਹਾਦਸਿਆਂ ਨੂੰ ਅ, ਸੱਦਾ ਦੇਣ ਵਾਲੀ ਗੱਲ ਆ ਉੱਤੇ ਬੈਠ ਕੇ। ਸੋ ਅਸੀਂ ਇਸ ਚੀਜ਼ ਨੂੰ ਰੋਕਦੇ ਹਾਂ। ਫਿਲਹਾਲ ਜਿਹੜਾ ਹੈਗਾ ਬਠਿੰਡੇ ਕੋਈ ਬੱਸ ਇਹੋ ਜਿਹੀ ਨਹੀਂ ਟੱਪੀ ਜਿਹਦੀ ਛੱਤਾਂ ਤੇ ਬੈਠੇ ਹੋਣ। ਅਸੀਂ ਪੰਦਰਾਂ ਚਲਾਨ ਕਰ ਚੁੱਕੇ ਹਾਂ, ਲੇਕਿਨ ਇਹ ਰੋਡ ਸੇਫਟੀ ਨੂੰ ਦੇਖ ਕੇ ਹੈ। ਚਲਾਨ ਕਰਨਾ ਸਾਡਾ ਮਕਸਦ ਨਹੀਂ, ਲੋਕਾਂ ਨੂੰ ਅਵੇਅਰ ਕਰਨਾ ਸਾਡਾ ਜ਼ਿਆਦਾ ਮਕਸਦ।